ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਗੁਰਬਾਣੀ ਦੀਆਂ ਵਿਚਾਰਾਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ ਹੈ ਕਿ ਅਸੀਂ ਇੱਕ ਬਹੁਤ ਵੱਡੇ ਭੁਲੇਖੇ ਵਿੱਚ ਹਾਂ, ਚਾਹੇ ਰਾਗੀ ਹਾਂ, ਚਾਹੇ ਢਾਡੀ ਹਾਂ, ਚਾਹੇ ਪ੍ਰਚਾਰਕ ਹਾਂ। ਸਾਨੂੰ ਇੱਕ ਬਹੁਤ ਵੱਡਾ ਭੁਲੇਖਾ ਹੈ ਕਿ ਗੁਰੂ ਮਹਾਰਾਜ ਨੇ ਸਾਨੂੰ ਕੁਝ ਨਹੀਂ ਕਿਹਾ, ਇਹ ਤਾਂ ਕਾਜ਼ੀਆਂ ਨੂੰ ਕਿਹਾ, ਇਹ ਤਾਂ ਪੰਡਤਾਂ ਨੂੰ ਕਿਹਾ, ਮੁਲਾਣਿਆਂ ਨੂੰ ਕਿਹਾ, ਸਾਡੇ ਵਾਸਤੇ ਮਹਾਰਾਜ ਨੇ ਕੋਈ ਹਦਾਇਤ ਨਹੀਂ ਕੀਤੀ। ਇਹ ਸਾਨੂੰ ਇੱਕ ਬਹੁਤ ਵੱਡਾ ਭੁਲੇਖਾ ਚਿੰਬੜਿਆ ਹੋਇਆ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਜੋ ਦਰਸਾਇਆ ਹੈ, ਉਸ ਸਮੇਂ ਦੀ ਗੱਲ ਜਿਹੜੀ ਹੈ, ਸਿੱਖ ਦਾ ਜਿਹੜਾ ਹੈਗਾ ਫਾਊਂਡੇਸ਼ਨ ਅਸੀਂ ਨਹੀਂ ਸੀ ਮੰਨਦੇ, ਗੁਰੂ ਨਾਨਕ ਤੋਂ ਬਾਅਦ ਹੋਇਆ ਹੈ। ਇਹ ਤੀਜੇ ਪਾਤਸ਼ਾਹ ਨੇ ਪੱਟੀ ਦੇ ਵਿੱਚ ਦਰਜ ਕੀਤਾ ਹੈ ਕਿ ਜੋ ਅਸੀਂ ਆਨੰਦ ਕਾਰਜ ਕਰਵਾਉਂਦੇ ਹਾਂ, ਬੀਬੀਆਂ ਦੇ ਵਿਆਹ ਕਰਦੇ ਹਾਂ, ਇੱਕ ਨਵਾਂ ਰਿਵਾਜ ਚੱਲਿਆ ਹੈ ਕਿ ਸਮੂਹਕ ਬੀਬੀਆਂ ਦੇ ਵਿਆਹ ਕਰਨੇ ਨੇ। ਕੀ ਇੱਕ ਇੱਕ ਕਰਕੇ ਨਹੀਂ ਹੋ ਸਕਦੇ? ਬੜੇ ਸ਼ਾਨ ਦੇ ਨਾਲ ਹੋ ਸਕਦੇ ਨੇ। ਬੀਬੀਆਂ ਨੂੰ ਪ੍ਰਚਾਰ ਕੀਤਾ ਜਾ ਸਕਦਾ ਹੈਗਾ, ਸਮਝਾਇਆ ਜਾ ਸਕਦਾ ਹੈ। ਉੱਥੇ ਗੁਰੂ ਸਾਹਿਬ ਨੇ ਸਾਨੂੰ ਕਿਹਾ, ਸੱਸਾ ਸੰਜਮ ਗਵਾਇਆ ਮੂਲੇ। ਪੱਟੀ ਹੈ, ਆਸਾ ਦੀ ਰਾਗ ਵਿੱਚ 434 ਪੇਜ ਤੇ ਦਰਜ ਹੈ। ਸੱਸਾ ਸੰਜਮ ਗਇਓ ਮੂੜੇ, ਏਕ ਦਾਨ ਤੂੰ ਕੁਥਾਇ ਲਿਆ, ਜੈਸੀ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਨ ਖਾਧੇ ਤੇਰਾ ਜਨਮ ਗਿਆ। ਅਸੀਂ ਆਨੰਦ ਕਾਰਜ ਦੇ ਪੈਸੇ ਕਾਰਮਕੇ ਲੈਂਦੇ ਹਾਂ, ਵੱਧ ਤੋਂ ਵੱਧ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਪੰਡਤ ਨੂੰ ਮਹਾਰਾਜ ਨੇ ਸਮਝਾਇਆ ਕਿ ਜਿੱਦਾਂ ਦੀ ਪੁੱਤਰੀ ਤੇਰੀ, ਉੱਦਾਂ ਦੀ ਹੀ ਤੇਰੇ ਜਜਮਾਨ ਦੀ। ਇਹਦੇ 'ਚ ਕੋਈ ਅੰਤਰ ਨਹੀਂ, ਕੋਈ ਫਰਕ ਨਹੀਂ। ਤੁਸੀਂ ਉਹਨਾਂ ਕੋਲੋਂ ਦਾਨ ਲੈਂਦੇ ਹੋ ਇਸ ਮੌਕੇ ਤੇ, ਇਹ ਦਾਨ ਲੈ ਕੇ ਤੂੰ ਆਪਣਾ ਜਿਹੜਾ ਧਨ ਹੈ, ਇਹ ਜਿਹੜਾ ਆਪਣਾ ਜੀਵਨ ਹੈ, ਇਹ ਗਵਾ ਲਿਆ ਹੈ। ਸੱਸਾ ਸੰਜਮ ਗਇਓ ਮੂੜੇ, ਮੂਰਖ ਕਿਹਾ, ਹੇ ਮੂਰਖ, ਤੂੰ ਇਹ ਏਕ ਧਨ ਜਿਹੜਾ ਤੂੰ ਲਿਆ, ਧਾਨ ਲਿਆ, ਇਹ ਧਨ ਲਿਆ ਜਿਹੜਾ, ਇਹ ਤੇਰਾ ਜਨਮ ਖਰਾਬ ਕਰਦਾ ਹੈ, ਤੇਰੀ ਜ਼ਿੰਦਗੀ, ਤੇਰਾ ਆਤਮਿਕ ਜਿਹੜਾ ਜੀਵਨ ਹੈ, ਉਸ ਨੂੰ ਤਬਾਹ ਕਰਦਾ ਹੈ। ਸੋ ਸਾਨੂੰ ਇਹਨਾਂ ਗੱਲਾਂ ਦੇ ਵਿੱਚ ਅਸੀਂ ਤਾਂ ਲੰਘ ਜਾਂਦੇ ਹਾਂ। ਕਬੀਰ ਜੀ ਨੇ ਬੜਾ ਸੋਹਣਾ ਸਾਨੂੰ ਸਮਝਾਇਆ ਹੈ, ਮਾਰਗ ਮੋਤੀ ਬਿਖਰੇ, ਅੰਧਾ ਨਿਕਸਿਓ ਜਾਏ। ਜਿੱਦਾਂ ਇੱਕ ਅੰਨ੍ਹਾ ਮੋਤੀਆਂ ਦੇ ਉੱਤੋਂ ਲੰਘਦਾ ਜਾ ਰਿਹਾ ਹੈ, ਅਸੀਂ ਗੁਰੂ ਮਹਾਰਾਜ ਦੇ ਸ਼ਬਦਾਂ ਨੂੰ ਛੱਡ ਕੇ ਅਸੀਂ ਆਪਣੇ ਆਪਣੇ ਸਟੇਟਸ ਦੇ ਮੁਤਾਬਕ ਕਿ ਮੇਰਾ ਜਥਾ ਤਾਂ ਜੀ 3100 ਲੈਂਦਾ, ਜਾਂ ਅਸੀਂ ਤਾਂ ਜੀ 5100 ਲੈਂਦੇ ਹਾਂ। ਗੁਰਦੁਆਰਿਆਂ ਨੇ ਵੀ ਫਿਕਸ ਕੀਤਾ ਹੋਇਆ, ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਫਿਕਸ ਕੀਤਾ ਹੋਇਆ। ਕੋਈ ਨਹੀਂ ਕਹਿੰਦਾ ਹੈਗਾ ਕਿ ਕਾਕਾ ਆਨੰਦ ਕਾਰਜ ਦੇ ਪੈਸੇ ਨਹੀਂ ਲਈਦੇ, ਅਰਦਾਸ ਕਰਨ ਦੇ ਪੈਸੇ ਨਹੀਂ ਲਈਦੇ, ਪਰ ਅਸੀਂ ਇਸ ਤੇ ਤੁਰੇ ਹੋਏ ਹਾਂ। ਮੈਂ ਗਿਆਨੀਆਂ ਦਾ ਬਹੁਤ ਸਤਿਕਾਰ ਕਰਦਾ ਹਾਂ, ਪਾਠੀਆਂ ਦਾ ਬਹੁਤ ਸਤਿਕਾਰ ਕਰਦਾ ਹਾਂ, ਪਰ ਸਤਿਕਾਰ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਭੁੱਖੇ ਮਾਰਨਾ ਹੈ। ਉਹਨਾਂ ਨੂੰ ਵੀ ਲੋੜ ਹੈ। ਅਸੀਂ ਲੱਖਾਂ ਰੁਪਏ ਹੋਰ ਪਾਸੇ ਦਿੰਦੇ ਹਾਂ, ਪਰ ਜਿਹੜਾ ਅਸੀਂ ਆਨੰਦ ਕਾਰਜ ਕਹਿ ਕੇ ਉਸ ਦੇ ਨਾਂ ਤੇ ਲੈਂਦੇ ਹਾਂ, ਇਹ ਸਾਡੇ ਲਈ ਇੱਕ ਕਲੰਕ ਹੈ। ਅਸੀਂ ਪੈਸੇ ਲੈਂਦੇ ਹਾਂ, ਪੈਸੇ ਲੈ ਕੇ ਅਸੀਂ ਕੰਮ ਕਰਦੇ ਹਾਂ, ਇੱਕ ਗਿਆਨੀ, ਇੱਕ ਪ੍ਰਚਾਰਕ ਨੇ ਇਹਦਾ ਮਤਲਬ ਇਹ ਲਾਈਨਾਂ ਨਹੀਂ ਪੜ੍ਹੀਆਂ, ਇਹ ਗੁਰੂ ਸਾਹਿਬ ਦੀ ਇਹ ਬਾਣੀ ਨਹੀਂ ਪੜ੍ਹੀ। ਸੋ ਜੇ ਉਹਨਾਂ ਨੇ ਇਹ ਬਾਣੀ ਪੜ੍ਹੀ ਹੁੰਦੀ ਤਾਂ ਇਹ ਲੋਕ ਮੂੰਹ ਅੱਡ ਕੇ ਪੈਸੇ ਮੰਗਣ ਤੋਂ ਗੁਰੇਜ਼ ਕਰਦੇ। ਸੋ ਮੈਂ ਅੱਜ ਇੰਨਾ ਹੀ ਸਮਾਂ ਤੁਹਾਡੇ ਨਾਲ ਸਾਂਝਾ ਕਰਾਂਗਾ, ਬਾਕੀ ਵਿਚਾਰਾਂ ਕਿਤੇ ਫੇਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।